ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਚੱਲੇ ਆ ਆਪਾਂ, ਮੈਨੂੰ ਲੱਗਦਾ ਅਕੈਡਮੀ ਦਾ ਨਾਮ ਤੁਹਾਨੂੰ ਜਾ ਕੇ ਸ਼ੇਅਰ ਕਰਦੇ ਆ, ਪੂਰਾ ਬਲੌਗ ਦੇਖਿਓ ਫਿਰ। ਕੱਲ ਵੀ ਮੈਂ ਲੁਧਿਆਣੇ ਮੁੰਡਿਆਂ ਨੂੰ ਮਿਲਿਆ, ਕਹਿੰਦੇ ਬਾਈ ਬਲੌਗ ਪਾਇਆ ਕਰ। ਵੀ ਜਦੋਂ ਮੈਂ ਨਾ ਗੱਲਾਂ ਸੁਣੀਆਂ, ਮੈਂ ਤੇ ਅਰਸ਼ ਸੀਗੇ, ਇੰਨੀਆਂ ਪੁਰਾਣੀਆਂ ਬੰਦਿਆਂ ਦੇ ਵੀਡੀਓ ਦੀਆਂ ਇਕੱਲੇ ਇਕੱਲੀਆਂ ਗੱਲਾਂ ਯਾਦ ਨੇ, ਦੇਖ ਲੈ। ਫਿਰ ਮੈਂ ਕਿਹਾ ਚੱਲ ਆਪਣਾ ਫਰਜ਼ ਬਣਦਾ, ਜੇ ਹੁਣ ਇਸ ਲਾਈਨ ਨਾਲ ਜੁੜੇ ਆ ਤਾਂ ਬਲੌਗ ਪਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਜਿਵੇਂ ਆਪਾਂ ਹਰ ਵੀਡੀਓ 'ਚ ਕਹੀਦਾ ਵੀ ਪਾਇਆ ਕਰਾਂਗੇ ਤਾਂ ਬਲੌਗ ਪਾਇਆ ਕਰਾਂਗੇ। ਤੇ ਗੱਡੀ ਇੱਧਰ ਸਾਡੀ ਤਿਆਰ ਆ, ਰਣਜੀਤ ਮਾਨ ਵਾਲੀ ਗੱਡੀ। ਚਲੋ ਕੋਈ ਵੈਸੇ ਤਾਂ ਵੰਡਿਆ ਨਹੀਂ ਹੋਇਆ ਸਾਡਾ ਕੁਛ, ਪਰ ਹੁਣ ਸਾਡੀ ਗੱਡੀ ਵਿਕ ਗਈਆਂ ਤੇ ਅਸੀਂ ਹੁਣ ਆਹ ਗੱਡੀ ਖਿੱਚਿਆ ਕਰਾਂਗੇ, ਠੀਕ ਨਹੀਂ ਗੱਲ? ਨਾ ਵਾਲੀ ਖੁੱਲੀ ਬਹੁਤ ਆ। ਆਇਆ ਨਹੀਂ ਪ੍ਰਿੰਸ। ਇਹ ਵੀ ਗੱਡੀ ਬਾਈ ਬਹੁਤ ਖੁੱਲੀ, i20 ਨੂੰ ਜੇ ਆਪਾਂ ਕਹੀਏ 10 ਚੋਂ 10 ਨੰਬਰ ਹੀ ਆ। ਜਿਹੜੀ ਹੁਣ i20 ਹੈ ਨਾ, ਬਹੁਤ ਜ਼ਿਆਦਾ ਖੁੱਲੀ ਆ। ਪੁਰਾਣੀ ਵੀ ਮੈਨੂੰ ਲੱਗਦਾ ਖੁੱਲੀ ਹੋਊਗੀ, ਪਰ ਆਹ ਹੁਣ ਬਹੁਤ ਜ਼ਿਆਦਾ। ਤੇ ਫੰਕਸ਼ਨ ਗੱਡੀ ਦੇ ਵਿੱਚ ਬਾਹਲੇ ਆ ਦਿੱਤੇ ਹੋਏ। ਮੈਨੂੰ ਬਹੁਤ ਜਣਿਆਂ ਦੇ ਫੋਨ, ਕਹਿੰਦੇ ਬਾਈ ਕੀ ਗੱਲ ਹੋ ਗਈ ਵੀ ਗੱਡੀ ਕਾਹਤੋਂ ਸੇਲ ਕਰਤੀ ਆ? ਮੈਂ ਕਿਹਾ ਯਾਰ ਬਸ ਪੈਸੇ ਲੋੜ ਜੀ ਸੀਗੀ ਪੈਸਿਆਂ ਦੀ, ਆਪਾਂ ਵੇਚਤੀ, ਫਿਰ ਕੀ ਹੋ ਗਿਆ, ਇਹ ਤਾਂ ਚੱਲਦਾ ਰਹਿਣਾ ਹੁੰਦਾ। ਹੋਰ ਸੁਣਾਓ, ਠੀਕ ਠਾਕ ਹੋ? ਫਿਰ ਦਿਖਾਉਂਦੇ ਅੱਗੇ ਜਾ ਕੇ ਅਕੈਡਮੀ ਚ। ਖੁੱਲੇ ਨਹੀਂ ਹੈਗੇ?
ਹੋ ਗਿਆ ਕੰਮ ਉਹ ਵਾਲਾ ਗੱਡੀ ਵਾਲਾ।
ਖੁੱਲੇ ਨਹੀਂ ਹੈਗੇ, ਖੁੱਲੇ ਨਹੀਂ ਹੈਗੇ।
ਹੈਗੇ ਆ, ਪਿਆ ਜੀ,
ਬੱਜੇ ਦੇ ਦੋ,
ਹੈ ਨਹੀਂ ਯਾਰ ਖੁੱਲੇ।
ਪਿਆ ਪਿਆ ਵੀਰ ਜੀ।
ਬੱਜੇ ਦੇ ਦੋ।
ਹੈਗਾ।
ਅਰੇ ਪਏ।
ਲੈ ਲੈ ਵੀਰ, ਲੈ ਬਈ ਚੀਜ਼ੀ ਖਾਣੀ।
ਬਾਬਾ ਜੀ, ਕੀ ਹਾਲ ਆ? ਠੀਕ ਆ। ਚੀਜੀ ਤਾਂ ਠੀਕ ਆ। ਉਹ ਕੀ ਕਹਿੰਦੇ, ਗੱਡੀ ਦਾ ਬਣ ਜੂ ਕੰਮ?
ਗੱਡੀ ਵਾਲਾ ਕੰਮ ਨਹੀਂ ਅੱਜ ਬਣਦਾ, ਵੇਟਿੰਗ। ਹੋਰ ਫਿਰ ਮਨ ਜਿਮ ਲਾਈ ਸੀ ਅੱਜ?
ਉਹ ਚਲੋ।
ਹੈ
ਮਾਨ ਵੀਰੇ, ਇੱਥੇ ਤੁਹਾਡਾ ਪਰਸ ਪਿਆ ਬਾਈ।
ਕੋਈ ਨਹੀਂ, ਪੈਸੇ ਜਿੰਨੇ ਮਰਜ਼ੀ ਖਰਚੀ। ਹੋਰ ਫਿਰ ਜੱਚਦੀ ਆ ਗੱਡੀ ਪੂਰੀ?
ਚੱਲ ਠੀਕ ਆ, ਵਧੀਆ।
ਚੱਲ ਠੀਕ ਆ। ਬਾਹਲਾ ਮੇਰੀ ਗੱਲ ਸੁਣ, ਬਾਹਲਾ ਟਾਈਮ ਨਹੀਂ ਲਾ ਕੇ ਆਉਣਾ। ਉੱਥੇ ਉਰੇ ਅਕੈਡਮੀ ਵਾਲੇ ਨੇ ਮੁੰਡੇ, ਕੋਈ ਅਕੈਡਮੀ ਆ ਜਿਹੜੇ ਮੁੰਡੇ ਨਹੀਂ ਆਏ, ਜਿਹੜਾ ਉਦਣ ਉਹਨਾਂ ਦਾ ਕੋਚ ਸਾਹਿਬ ਆਏ ਸੀ, ਉਹਨਾਂ ਦੀ ਅਕੈਡਮੀ ਜਾ ਕੇ ਆਉਣਾ।
ਯਾਰ ਕਾਪੀ ਲੈ ਜਾਓ, ਪੇਮੈਂਟਾਂ
ਲੈ ਨਿਬੇੜਦੇ ਹੁਣੇ, ਨਿਬੇੜ ਦੂਗਾ 2 ਮਿੰਟ ਚ ਇਹ।
ਕਾਪੀ ਫੜਾ ਦੇਣਾ ਇਹਨੂੰ ਬਾਈ ਹੋਰ ਆਪਾਂ ਨਵੀਂ ਕਾਪੀ ਤੇ
ਫੜਾਈ ਲਈ
ਨਾਲੇ ਹੁਣੇ ਆਪਾਂ ਪੇਮੈਂਟ
ਦਾਦੀ ਦੇ ਆਰਡਰ ਨੋਟ ਕਰ
ਲਈ ਕਾਪੀ।
ਮਿਲਾ ਲਾਂਗੇ।
ਲਿਆ, ਕਾਪੀ ਫੜਾ ਦੇ ਸਾਰੀ।
ਉਹ ਮੋਟਰ ਵੀ ਬੰਦ ਕਰੀ।
ਜਰਮਨ ਕਿੱਧਰੋਂ ਆਇਆ ਤੂੰ? ਹਾਂ, ਡੰਡਾ ਲੈ ਕੇ ਆਵਾਂ? ਕਿੱਧਰੋਂ ਆਇਆ? ਵੈਸੇ ਯਾਰ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਹਨਾ ਵੀ ਬਲੌਗ ਦੇ ਵਿੱਚ ਬਾਅਦ ਚ ਬੋਲਣਾ ਸੌਖਾ, ਮੈਨੂੰ ਲੱਗਦਾ ਨਾਲ ਦੀ ਨਾਲ ਹੀ ਆਹ ਠੀਕ ਆ ਕੰਮ ਹਨਾ, ਸਿੱਧਾ ਐਡਿਟ ਮਾਰਿਆ ਜਿਵੇਂ ਬਣਿਆ ਹੋਇਆ ਬਸ ਉਵੇਂ ਹੀ ਪਾ ਦੇਵੇ ਹਨਾ, ਇਹ ਵੀ ਠੀਕ ਆ ਚੀਜ਼।
ਨਾਲ ਦੀ ਨਾਲ ਵਾਲਾ ਕੰਮ ਠੀਕ ਹੈ ਜੀ।
ਲੈ ਵੀ ਚੋਬਰ ਨਿਕਲ ਗਏ ਆਪਾਂ ਫਤਿਹਗੜ੍ਹ ਸਾਹਿਬ ਤੋਂ। ਪਿੰਡ ਦੀ ਅਜੇ ਲੋਕੇਸ਼ਨ ਲਾਉਣੀ ਆ, ਚੰਡੀਗੜ੍ਹ ਸਾਈਡ ਆ ਬਾਈ ਉਹਨਾਂ ਦੀ ਅਕੈਡਮੀ, ਤੇ ਅੱਜ ਉੱਥੇ ਜਾ ਕੇ ਆਉਣਾ। ਤੇ ਜਿਹੜਾ ਸਭ ਤੋਂ ਬੜਾ ਗੱਲਬਾਤ ਆ, ਅਸੀਂ ਇੱਕ ਚੀਜ਼ ਤਾਂ ਭੁੱਲ ਗਏ ਬਾਈ, ਉਹਨਾਂ ਨੂੰ ਜਿਹੜੇ ਗਿਫਟ ਲੈ ਕੇ ਆਣੇ ਸੀ ਉਹ ਤਾਂ ਲੈ ਕੇ ਨਹੀਂ ਆਏ ਆਪਾਂ।
ਉੱਥੇ ਆਪਾਂ ਕੀ ਕਰਨ ਜਾਣਾ ਸੀ? ਤੇ ਬਾਈ ਉਹਨਾਂ ਨੂੰ ਗਿਫਟ ਲੈ ਕੇ ਜਾਣੇ ਸੀਗੇ। ਵੈਸੇ ਤਾਂ ਆਪਾਂ ਵੈਸੇ ਹੀ ਮਿਲਣ ਚੱਲੇ ਸੀ, ਪਰ ਭਰਾਵਾਂ ਨੂੰ ਜਿਵੇਂ ਗੇਮ ਕਰਦੇ ਆ ਮੁੰਡੇ, ਉਸ ਹਿਸਾਬ ਨਾਲ ਆਪਾਂ ਮਾਣ ਤਾਣ ਕਰਕੇ ਆਉਣਾ ਵੀਰਾਂ ਦਾ। ਯਾਰ ਦੇਖੋ ਉਸਤਾਦ, ਆਪਾਂ ਚੰਗੀ ਤਰੀਕੇ ਨਾਲ ਚੰਗਾ ਕੰਮ ਕਰਦੇ ਆ ਨਾ, ਠੀਕ ਆ, ਤੁਹਾਨੂੰ ਹਰ ਬੰਦਾ ਐਪਰੀਸ਼ੀਏਟ ਕਰਦਾ। ਬਾਕੀ 100 ਦੇ ਵਿੱਚੋਂ 95 ਬੰਦਿਆਂ ਨੂੰ ਆਪਾਂ ਖੁਸ਼ ਕਰ ਸਕਦੇ ਆ, 5 ਬੰਦਿਆਂ ਦਾ ਮਨ ਨਹੀਂ ਜਿੱਤ ਸਕਦੇ। ਸਪਲੀਮੈਂਟ ਜਾਂ ਡਾਈਟ ਜਾਂ ਜਿਮ ਜਿਹੜੀ ਲਾਈਨ ਆ ਨਾ, ਡਾਈਟ ਦੇ ਵਿੱਚ ਬੰਦੇ ਦੇ ਉਹੀ ਮਾੜਾ ਜਿਹਾ ਮਤਲਬ ਦਾਣਾ ਵੀ ਹੋ ਗਿਆ ਨਾ, ਉਹਨੇ ਕਹਿਣਾ ਮੇਰੇ ਤਾਂ ਬਸ ਸਪਲੀਮੈਂਟ ਨਾਲ ਹੀ ਹੋਇਆ, ਸਪਲੀਮੈਂਟ ਨਾਲ ਵੀ ਬੰਦਾ ਉਹ ਵੈਸੇ ਬਿਮਾਰ ਹੀ ਨਹੀਂ ਹੁੰਦਾ। ਸਪਲੀਮੈਂਟ ਲੈਣ ਤੇ ਜਿਮ ਲੈਣ ਤੇ ਡਾਈਟ ਡੂਟ ਦੇ ਵਿੱਚ ਜਿਗਰੇ ਵਾਲਾ ਹੀ ਬੰਦਾ ਉਤਰਦਾ, ਇਹ ਹਮੇਸ਼ਾ ਧਿਆਨ ਰੱਖਿਓ।
ਕੀ ਕੀ ਲੈ ਕੇ ਆਉਣਾ ਜੀ?
ਹੈਂ? ਰਾਤ ਨੂੰ ਮੈਂ ਕਹਿੰਦਾ ਐਨਰਜੀ ਡਰਿੰਕ ਆ ਪਾਤੀ 8 ਦਾ।
ਹਾਂਜੀ।
ਐਲ ਆਰ ਜੀ 9 ਵੀ ਪਾ ਦੇ, ਅੱਡ ਲਿਫਾਫੇ ਚ ਪਾ ਦੇ।
ਪੰਜ ਪੰਜ ਜੀ। ਵੀਰ ਜੀ, ਪੰਜ ਪੰਜ ਹੈ ਜੀ।
ਬਸ ਠੀਕ ਆ। ਰੀਅਲ ਟੈਸਟਾਂ ਕਿੰਨੀਆਂ ਨੇ? ਇਹ ਕਰਦੇ ਘੱਟੋ ਘੱਟ ਨੇ 8 ਤਾਂ ਕਰਦੇ।
ਐਨਰਜੀ ਡਰਿੰਕ ਜੀ। ਬੜਾ ਲਫਾਫਾ।
ਤੇ ਕਿਲੋ ਕਿਲੋ ਵਾਲੇ ਡੱਬੇ ਠੀਕ ਆ ਰੱਖਣੇ ਆ ਘੱਟੋ ਘੱਟ, ਕਿਲੋ ਕਿਲੋ ਵਾਲੇ ਦੇ। ਲੈ ਵੀ ਚੋਬਰੋ, ਕਰਾਲੀ ਟੱਪ ਗਏ ਤੇ ਜਿਹੜਾ ਆਉਂਦਾ ਪਿੱਛੇ ਉਹ ਟੋਲ ਉਹ ਟੱਪ ਗਏ। ਤੇ ਸਮਾਨ ਬਾਈ ਉਹਨਾਂ ਦਾ ਹੋਰ ਵੀ ਸਪਲੀਮੈਂਟ ਪਿੱਛੇ ਵਿਟਾਮਿਨ ਵਟੂਮਨ, ਓਮੇਗਾ 3, ਕੈਲਸ਼ੀਅਮ, ਟੈਸਟਾ ਬੂਸਟਰ ਵਗੈਰਾ ਜੋ ਵੀ ਹੈ, ਚਲੋ ਲੈ ਆਏ ਜਿੰਨੀ ਵੀ ਆਪਣੇ ਤੇ ਪਰਮਾਤਮਾ ਵੱਲੋਂ ਜਿੰਨੀ ਭਰਾਵਾਂ ਦੀ ਸਪੋਰਟ ਆ। ਤੇ ਹਾਲ ਤਾਂ ਕੰਪਨੀ ਵੀ ਚਲੋ ਕਹਿੰਦੀ ਆ, ਮੈਂ ਤਾਂ ਕਹਿੰਦਾ ਹੁੰਦਾ ਫਿਰ ਵੀ ਮਿਲ ਕੇ ਜਾਇਆ ਕਰੋ, ਦੱਸਿਆ ਕਰੋ। ਕੋਈ ਮੁੰਡਾ ਹੁੰਦਾ ਨਾ, ਜੇ ਜਿੰਨਾ ਹੋ ਸਕਦਾ ਹੁੰਦਾ ਕਰਨਾ ਚਾਹੀਦਾ ਬੰਦੇ ਨੂੰ। ਹੋਰ ਵੀ ਜਿੰਨੇ ਵੀ ਆਪਣੇ ਭਰਾ ਨੇ ਸਟੋਰ ਵਾਲੇ, ਸਾਰੇ ਮੇਰੇ ਹਿਸਾਬ ਨਾਲ ਸਪੋਰਟ ਕਰਦੀ ਇੱਕ ਦੂਜੇ ਨਾਲ ਹੀ ਚੱਲਦੀਆਂ ਨੇ ਗੱਡੀਆਂ। ਜੇ ਮੁੰਡੇ ਆਪਣੇ ਕੋਲ ਆਉਂਦੇ ਨੇ ਤਾਂ ਆਪਾਂ ਕੰਮ ਕਰਦੇ ਆ ਉਹਨਾਂ ਨਾਲ ਹੀ ਆ, ਇੱਕ ਦੂਜੇ ਨਾਲ ਹੀ ਆ। ਮੁੰਡੇ ਸਪੋਰਟ ਕਰਦੇ ਤਾਂ ਹੀ ਸਟੋਰ ਚੱਲਦੇ ਨੇ, ਜਾਂ ਭਰਾਵਾਂ ਬਿਨਾਂ ਕੁਛ ਨਹੀਂ। ਤੇ ਪਹੁੰਚ ਚੁੱਕੇ ਆਪਾਂ ਕਿਹੜਾ ਅਰਸ਼?
ਇਹ ਕਰਾਲੀ ਟੱਪ ਗਏ ਜੀ ਆਪਾਂ, ਅੱਗੇ ਆ ਗਏ
ਕਰਾਲੀ ਟੱਪ ਗਏ ਬਾਈ, ਕਰਾਲੀ।
ਬਜੀਦਪੁਰ।
ਬਜੀਦਪੁਰ ਹੈ ਕਿੱਥੇ?
ਬਜੀਦ।
ਇੱਕ ਨਾ ਆਪਾਂ ਗੱਲ ਕਰਦੇ ਆ ਕ੍ਰੋਸਿੰਗ ਦੀ, ਜਿੰਨੇ ਵੀ ਭਰਾ ਆਪਾਂ ਨੂੰ ਸੁਣਦੇ ਆ, ਪਿਆਰ ਕਰਦੇ ਆ ਨਾ ਬਾਈ, ਜਦੋਂ ਕ੍ਰੋਸ ਕਰਨਾ ਨਾ ਕਾਹਲੀ ਨਹੀਂ ਕਰਨੀ ਜਮਾਂ ਵੀ। ਆ ਹੁਣ ਵੀ ਕਬੀਰ ਨੇ ਜਮਾਂ ਹੀ ਨਹੀਂ ਦੇਖਿਆ, ਐ ਨਿਕਲ ਗਿਆ ਗੋਲੀ ਵਾਂਗ ਵੀ। ਸੌਰੀ ਪ੍ਰਧਾਨ, ਵੀਡੀਓ ਕੱਟੀ ਗਏ ਸੀ ਤੇ ਬਾਈ ਦਾ ਫੋਨ ਆ ਗਿਆ ਸੀਗਾ। ਪਹਿਲੀ ਵਾਰੀ ਉਹ ਆਏ ਅਰਸ਼ ਮੈਂ ਇੱਧਰ ਨੂੰ, ਤੂੰ ਵੀ ਪਹਿਲਾਂ ਆਇਆ?
ਨਾ ਇੱਧਰ ਨਾ ਜੀ।
ਤੇ ਇੱਧਰ ਵਧੀਆ ਯਾਰ ਦਰਖਤ ਦਰੁਖਤ ਆ ਨਾ, ਚੰਗੇ ਬਾਗ ਬੂਗ ਨੇ ਇੱਧਰਲੀ ਸਾਈਡ।
ਵਧੀਆ।
ਮੈਨੂੰ ਤਾਂ ਆਪ ਬਹੁਤ ਹਰਿਆਲੀ ਨਾਲ ਯਾਰ ਪਿਆਰ। ਇੱਕ ਐਂ ਜਗ੍ਹਾ ਜੀ ਹੋਵੇ ਬੰਦੇ ਕੋਲ, ਜੇ ਅੱਧੇ ਕਿੱਲੇ ਤੋਂ ਘੱਟੇ ਜਗ੍ਹਾ ਹੋਵੇ, ਦਰਖਤ ਦੇ ਇੱਧਰ ਦੇਖੋ ਬਾਈ ਦਰਖਤ, ਕਿਆ ਬਾਤ ਆ, ਅੰਬੇ ਅੰਬ।
ਆਹ ਕੀ
ਉਹ ਦੇਖੋ ਛਾਂ ਥੱਲੇ ਬੈਠੇ ਬੰਦੇ। ਗਾਇਸ ਦੇਖੋ ਗਾਇਸ ਦਰਖਤ, ਗਾਇਸ ਫੇਰ ਅੰਬ ਆ ਗਿਆ ਗਾਇਸ, ਉਹ ਆ ਗਿਆ ਅੰਬਾਂ ਦਾ ਬਾਗ ਗਾਇਸ।
ਬਾਗ ਆ ਗਿਆ ਸਾਹਮਣੇ ਅੰਬਾਂ ਦਾ। ਗਾਇਸ।
ਗਾਇਸ।
ਦੇਖੋ ਵੀਰ ਜੀ, ਬੂਟੇ ਛੋਟੇ ਨੂੰ ਉਹ ਲੱਗੇ ਹੋਏ ਨੇ ਫਲ।
ਹਨਾ ਯਾਰ ਆਪਾਂ ਉੱਥੋਂ ਮਲੇਰਕੋਟਲੇ ਤੋਂ ਲੈ ਕੇ ਆਉਣੇ ਯਾਰ ਅੰਬ। ਜਿਹੜਾ ਵੀ ਵੀਰ ਯਾਰ ਵੀਡੀਓ ਦੇਖਦਾ ਹੋਇਆ, ਜੇ ਜਿੱਦਣ ਮੇਰੇ ਕੋਲ ਕੋਈ ਸਮਾਨ ਲੈਣਾ ਆਇਆ ਨਾ, ਕਾਲ ਕਰ ਲਿਓ।
ਇੱਥੋਂ ਗੁੱਡਰੇ
ਉਹ 9001 ਵਾਲਾ ਬੋਲੀ ਨੰਬਰ,
6280199001। ਵਾਹ।
ਇਸ ਨੰਬਰ ਤੇ ਕਾਲ ਕਰਕੇ ਆਇਓ। ਜਿਹੜਾ ਵੀਰ ਧੂਰੀ ਤੋਂ ਮਲੇਰਕੋਟਲੇ ਤੋਂ ਆਇਆ, ਆਪਾਂ ਉੱਥੋਂ ਮੰਗਾਉਣੇ ਆ ਅੰਬਾਂ ਦਾ ਬੂਟਾ। ਦੋ ਤਿੰਨ ਬੂਟੇ ਨੇ ਉੱਥੇ, ਬਹੁਤ ਵਧੀਆ ਕੰਮ ਕਰਦੇ ਆ ਨਰਸਰੀ ਤੇ ਬਾਈ ਉਹ ਮੁਸਲਮਾਨਾਂ ਦਾ ਹੀ ਆ ਮਤਲਬ ਨਰਸਰੀ ਮੁੰਡਿਆਂ ਦੀ, ਤੇ ਉਹ ਬਾਈ ਤੋਂ ਅੰਬ ਲਿਆ ਕੇ ਦਿਓ ਯਾਰ।
ਹਾਂ, ਗੋਲਡਨ ਕੁਛ ਹੈ, ਗੋਲਡਨ ਕੁਛ ਹੈ ਜੀ।
ਗੋਲਡਨ ਨਰਸਰੀ ਆ, ਚਲੋ ਜਿਹੜੀ ਵੀ ਨਰਸਰੀ ਆ ਬਾਈ ਬਣ ਕੇ, ਠੀਕ ਆ। ਤੇ ਰਾਹ ਦੇਖ ਲਈਏ ਮੈਪ 'ਚ। ਜਿਹੜੇ ਮੁੰਡੇ ਦੇਖ ਰਹੇ ਆ ਵੀਡੀਓ ਸਾਰੇ ਜਣੇ ਸਮਝ ਗਏ ਹੋਣੇ। ਉਹ ਉਹਦੇ ਮੁੰਡੇ ਲੱਗੇ ਹੋਏ ਮਾਰਦੇ ਨੇ ਪੱਟੂ ਥਾਪੀਆਂ ਪੱਟਾਂ ਦੇ। ਤੇ ਅੱਜ ਵਾਲਾ ਬਲੌਗ ਵੀ ਸੋਹਣਾ, ਬੱਚੇ ਵੀ ਹਾਂ ਨਾ, ਛੋਟੇ ਛੋਟੇ ਜਵਾਕ ਵੀ ਨੇ, ਬਹੁਤ ਵਧੀਆ।
ਛੋਟੇ ਛੋਟੇ ਨੇ।
ਜਿਹਨੇ ਜੋ ਕਹਿਣਾ ਕਹੀ ਜਾਵੇ, ਪਰ ਮੈਨੂੰ ਪਤਾ ਵੀ ਮੈਂ ਬਹੁਤ ਵਧੀਆ ਕੰਮ ਕਰਨ ਜਾ ਰਿਹਾ ਹਨਾ।
ਬਿਲਕੁਲ।
ਕੋਈ ਆਪਾਂ ਸਪਲੀਮੈਂਟ ਲੈਣ ਦੇ ਵਿੱਚ ਗੰਦ ਨਹੀਂ ਪਾਇਆ ਕਦੇ। ਵਿਟਾਮਿਨ ਵੇਚੇ, ਓਮੇਗਾ 3 ਵੇਚਿਆ, ਕੈਲਸ਼ੀਅਮ ਵੇਚਿਆ, ਫਾਸਟ ਗੇਨ ਵੇਚਿਆ, ਪ੍ਰੋਟੀਨ ਵੇਚਿਆ, ਕਦੇ ਗੰਦ ਨਹੀਂ ਬਾਈ ਵੇਚਿਆ। ਤੇ ਅੱਜ ਮੈਨੂੰ ਖੁਸ਼ੀ ਹੁੰਦੀ ਹੈ ਯਾਰ, ਵਧੀਆ ਯਾਰ ਗੇਮ ਵਾਲੇ ਮੁੰਡਿਆਂ ਨੂੰ ਵਧੀਆ ਚੀਜ਼ਾਂ ਮਿਲਣ, ਆਈਂ ਸਵਾਦ ਆਉਣਾ ਭਰਾਵਾਂ ਦਾ। ਕਿਆ ਬਾਤ ਹੈ, ਤਾਂ ਬਿਲਡਿੰਗਾਂ ਬੁਲਡਿੰਗਾਂ ਸ਼ੁਰੂ ਹੋ ਗਈਆਂ ਯਾਰ।
ਨਿਊ ਚੰਡੀਗੜ੍ਹ 'ਚ ਪੈ ਜਾਂਦਾ ਜੀ ਇਹ।
ਹਾਂ ਉਹ ਰੋਕ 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 ਰੋਕ, ਟੇਢੇ ਕੱਢ, ਟੇਢੀ ਕੱਢ ਗੱਡੀ, ਬਹੁਤ ਜ਼ਿਆਦਾ ਲੱਗਣੇ ਵਾਲਾ ਕੰਮ ਆ, ਟੇਢੀ ਕਰਕੇ ਜਮੀ। ਹਾਂ ਟੇਢੀ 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 ਰੱਖ, ਟੇਢੀ, ਹਾਂ ਟੇਢੀ।
ਦਾ ਪਤਾ ਨਹੀਂ।
ਹੁਣ ਕਰ ਇੱਧਰ ਨੂੰ। ਹਮੇਸ਼ਾ ਬਹੁਤ ਜ਼ਿਆਦਾ ਉੱਚੀ ਹੈ ਨਾ।
ਬਹੁਤ।
ਆਹ ਬੰਦਾ ਦੇਖ ਲਓ ਬਈ, ਮਕੈਨਿਕ ਬਣਾਇਆ ਭਾਜੀ, ਹੈਰਾਨ ਮੰਨ ਗਏ ਬਈ ਇੱਕ ਵੀਡੀਓ ਹੈ ਨਾ ਬੰਦੇ ਯਾਰ, ਕਿਆ ਬਾਤ ਆ।
ਹਾਂਜੀ।
ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਕਿਹਾ ਯਾਰ ਬਲੌਗ।
ਕਈ ਵਾਰ ਵੀਡੀਓ ਆਪਾਂ ਬਣਾ ਕੇ ਆਪਾਂ ਭੁੱਲ ਜਾਂਦੇ ਵੀ ਇੱਥੇ ਆਪਾਂ ਆਹ ਗੱਲ ਕਰੀ ਸੀ, ਪਰ ਮੁੰਡੇ ਯਾਦ ਰੱਖਦੇ ਨੇ।
ਵਾਹਿਗੁਰੂ ਸੱਚੇ ਪਾਤਸ਼ਾਹ। ਜਿਵੇਂ ਕੋਈ ਵੀ ਟੋਆ ਨਾ, ਇਹ ਨੀਵੀਂ ਆ ਗੱਡੀ ਨਾ ਇਹਦਾ, ਤਾਂ ਟੇਢੀ ਕਰਕੇ ਕੱਢਣੀ ਆ ਬਸ, ਇਹ ਨਹੀਂ ਗੱਡੀ ਲੱਗਦੀ ਹੁੰਦੀ। ਬਾਕੀ ਹੌਲੀ ਪਿਆਰ ਨਾਲ ਸਮਝ ਕੇ ਗੱਡੀ ਚਲਾਓ ਬਸ। 80 ਤੋਂ ਵੱਧ ਹਾਈਵੇ ਤੇ ਅਸੀਂ ਰੱਖਣੀ ਨਹੀਂ ਹੈਗੀ। ਤੇ ਤੂੰ ਮੇਰੇ ਨਾਲ ਰਹਿਣਾ, ਆਪਾਂ ਤੈਨੂੰ ਪਤਾ ਵੀ ਹੌਲੀ ਚਲਾਓ ਆਰਾਮ ਨਾਲ, ਕਦੇ ਟੈਨਸ਼ਨ ਵਾਲੀ ਗੱਲਬਾਤ ਹੀ ਨਹੀਂ ਹੁੰਦੀ ਹੈਗੀ। ਇੱਧਰ ਗੱਭਰੂ ਵੀ ਅੱਜ ਪੀਲਾ ਰੰਗ ਠੋਕੀ ਫਿਰਦਾ।
ਸਵਾਲ ਨੂੰ। ਛੱਡ ਦੇ ਉਦਾਸੀ, ਰੱਖ ਉਹਦੇ ਉੱਤੇ ਡੋਰਾਂ, ਚਲਾਕੀਆਂ 'ਚ ਘਾਟੇ ਕਾਹਤੋਂ ਲਾਉਣਾ ਜੋੜਾਂ ਤੋੜਾਂ, ਚਲਾਕੀਆਂ 'ਚ ਘਾਟੇ ਕਾਹਤੋਂ ਲਾਉਣਾ ਜੋੜਾਂ ਤੋੜਾਂ।
ਅੱਜ ਆਏ ਆਪਾਂ ਦਸ਼ਮੇਸ਼ ਅਕੈਡਮੀ ਹੈ ਨਾ, ਦਸ਼ਮੇਸ਼ ਅਕੈਡਮੀ ਤੇ ਚੰਡੀਗੜ੍ਹ ਵਾਲੀ ਸਾਈਡ ਤੇ ਆਏ ਸੀਗੇ ਤੇ ਬਾਈ ਉਹਨਾਂ ਕੋਲ ਜਾਂਦਾ ਹੁੰਦਾ ਆਪਣਾ ਸਪਲੀਮੈਂਟ, ਤੇ ਸਪਲੀਮੈਂਟ ਜਾਂਦੇ ਜਾਂਦੇ ਆਪਣਾ ਪਿਆਰ ਹੀ ਬਣ ਗਿਆ ਬਹੁਤ ਵਧੀਆ ਨਾ। ਸਾਰੇ ਮੁੰਡੇ ਵੀ ਮਿਹਨਤੀ ਨੇ, ਸਾਰੇ ਪੂਰੇ ਚੋਬਰ ਨੇ, ਮਤਲਬ ਉਮਰਾਂ ਵੀ ਛੋਟੀਆਂ ਹੀ ਹੋਣੀਆਂ ਨੇ, 16-16 ਸਾਲ ਉਮਰ ਆ ਮੁੰਡਿਆਂ ਦੀ, ਡਾਈਟ ਡੂਟ ਐਨ ਪੂਰੀ ਵਧੀਆ ਖਾਂਦੇ ਨੇ।
ਉਮਰਾਂ ਘੱਟੇ ਆ।
ਤੇ ਮਿਹਨਤ ਕਿਹੜੇ ਟਾਈਮ ਲਾਉਂਦੇ ਨੇ?
ਮਿਹਨਤ ਦੋ ਟਾਈਮ ਲਾਉਂਦੇ ਜੀ, ਸਵੇਰੇ ਵੀ ਸ਼ਾਮ ਵੀ।
ਠੀਕ ਆ। ਜੇ ਆਪਣੇ ਉਰੇ ਕੋਈ ਵੀ ਏਰੀਏ ਦੇ ਮੁੰਡੇ ਨੇ ਟ੍ਰੇਨਿੰਗ ਲੈਣੀ ਆ, ਕੋਈ ਮਤਲਬ ਫੀਸ ਵਗੈਰਾ?
ਆ ਸਕਦਾ ਜੀ ਜਿਹਨੇ ਵੀ ਆਉਣਾ। ਫੀਸ ਕੋਈ ਨਹੀਂ ਜੀ, ਫਰੀ ਹੈ ਜੀ।
ਲੈ ਵੀ ਮਿੱਤਰੋ ਫ੍ਰੀ ਆ, ਜਿਹੜੇ ਮੁੰਡੇ ਗੇਮ ਦੇ ਵਿੱਚ ਜਾਣਾ ਚਾਹੁੰਦੇ ਨੇ। ਇੱਕ ਦਿਲ ਦੇ ਵਿੱਚੋਂ ਭੁਲੇਖਾ ਕੱਢੋ ਵੀ ਗੇਮ ਜਿਹੜੀ ਕਬੱਡੀ ਆ ਜਾਂ ਕੋਈ ਵੀ ਗੇਮ ਆ ਵੀ ਇਹ ਪੈਸੇ ਨਾਲ ਚੱਲਦੀ ਹੈ, ਗੇਮ ਚੱਲਦੀ ਹੈ ਡਾਈਟ ਨਾਲ, ਮਿਹਨਤ ਨਾਲ। ਹੁਣ ਕਈ ਮੁੰਡੇ ਮਿਹਨਤ ਇੰਨੀ ਟੌਪ ਦੀ ਲਾਉਂਦੇ ਨੇ, ਡਾਈਟ ਹੁੰਦੀ ਆ ਨੋਰਮਲ, ਪਰ ਉਹਨਾਂ ਦਾ ਸਿੱਕਾ ਬੋਲਦਾ ਹੁੰਦਾ ਹੈ ਨਾ। ਮਿਹਨਤ ਆਪਣੀ ਨੋਰਮਲ ਘਰ ਦੀ ਵਧੀਆ ਖੁਰਾਕ ਖਾਇਆ ਕਰੋ, ਵਧੀਆ ਸਪਲੀਮੈਂਟ ਵਗੈਰਾ ਤਾਂ ਅੱਜ ਕੱਲ੍ਹ ਚਲੋ ਰੇਟ ਸਰ ਹਰ ਚੀਜ਼ ਮਿਲਦੀ ਰਹਿੰਦੀ ਆ, ਨੌਲੇਜ ਵੱਧਦੀ ਰਹਿੰਦੀ ਆ। ਤੇ ਕੀ ਕਹਿੰਦੇ ਹੁੰਦੇ ਨੇ, ਲੈ ਜਾ ਤੁਹਾਨੂੰ ਸਾਰਿਆਂ ਨੂੰ। ਲੈ ਵੀ ਮਿੱਤਰਾ ਫੜ ਮਾਈਕ, ਤੂੰ ਦੱਸ ਤੇਰੀ ਕਿੰਨੀ ਏਜ ਆ ਵੀਰੇ?
16 ਸਾਲ ਏਜ ਹੈ ਵੀਰੇ।
16 ਸਾਲ ਉਮਰ ਆ। ਤੇ ਡਾਈਟ ਡੂਟ ਕੀ ਖਾਂਦਾ ਉਹਨਾਂ ਦਿਨ ਚ?
ਦਲੀਆ ਖਾ ਲੈਂਦੇ ਹਾਂ ਵੀਰੇ, ਸ਼ੇਕ ਸ਼ੂਕ ਬਣਾ ਲੈਂਦੇ ਹਾਂ।
ਵੀ ਪੈਂਦੀ ਪੂਰੀ ਤੱਕ?
ਹਾਂ ਜੀ, ਪੂਰੀ ਪੈਂਦੀ ਹੈ ਵੀਰੇ।
ਮਤਲਬ ਇੱਕ ਜਿਵੇਂ ਹੁਣ ਇੱਕ ਕੰਪਲੀਟ ਡਾਈਟ ਕੀ ਖਾਣਾ ਉਹਨਾਂ ਦਿਨ ਦੇ ਵਿੱਚ?
ਬਸ ਇਹੀ ਵੀਰੇ, ਆਪਣੀ ਦੇਸੀ ਖੁਰਾਕ ਹੈ ਜੀ, ਜਿਵੇਂ ਦਲੀਆ ਹੋ ਗਿਆ, ਆਲੂ ਉਲੂ ਹੋ ਗਏ।
ਸਵੇਰੇ ਜਿਵੇਂ ਉੱਠ ਖੜਦਾ ਤੂੰ?
ਸਵੇਰੇ ਉੱਠਦੇ ਸਾਰ ਦਲੀਆ ਪਹਿਲਾਂ, ਦੁੱਧ ਦਾ ਗਲਾਸ, ਫਿਰ ਸੈਰ ਸੂਰ ਕਰਕੇ ਫਿਰ ਆਪਾਂ ਸ਼ੇਕ ਸ਼ੂਕ ਬਣਾ ਲਈਦਾ।
ਠੀਕ ਆ, ਠੀਕ ਆ। ਸ਼ੇਕ 'ਚ ਕੀ ਕੀ ਪਾਉਣਾ ਹੁੰਦਾ?
ਸ਼ੇਕ 'ਚ ਜਿਵੇਂ ਬਨਾਨਾ ਦਾ ਹੋ ਗਿਆ, ਜਿਵੇਂ ਦੁੱਧ ਹੋ ਗਿਆ, ਬਦਾਮ ਬਦੂਮ ਹੋ ਗਏ ਵੀਰੇ, ਐਂ ਬਣਾ ਕੇ ਸ਼ੇਕ ਬਣਾ ਲੈਂਦਾ।
ਠੀਕ ਆ, ਠੀਕ ਆ।
ਹਾਂਜੀ।
ਪਹਿਲਾਂ ਉੱਠ ਕੇ ਦਲੀਆ ਖਾਂਦਾ, ਫਿਰ ਸ਼ੇਕ ਪੀਂਦਾ ਆ ਕੇ ਆਪਣਾ ਘੁੰਮ ਫਿਰ ਕੇ 2-3 ਘੰਟੇ ਦਾ ਗੈਪ ਪਾ ਕੇ, ਫਿਰ ਸ਼ੇਕ ਤੋਂ ਬਾਅਦ ਕਿੰਨੇ ਘੰਟੇ ਦਾ ਗੈਪ ਪਾਉਣਾ ਹੁੰਦਾ ਖਾਣ ਪੀਣ 'ਚ?
ਹਾਂ ਜੀ। ਹਾਂ ਜੀ, ਫਿਰ ਸ਼ੇਕ ਵੀ। ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ। ਫਿਰ 2 ਕੁ ਘੰਟੇ ਦਾ ਵੀਰੇ।
2-3 ਘੰਟੇ ਦਾ।
ਹਾਂ ਜੀ, ਹਾਂ ਜੀ।
ਤੇ ਪ੍ਰੈਕਟਿਸ ਕਿਹੜੇ ਟਾਈਮ ਕਰਦੇ ਹੋ?
ਪ੍ਰੈਕਟਿਸ ਦੋ ਟਾਈਮ ਵੀਰੇ, ਸਵੇਰੇ ਸ਼ਾਮ।
ਤੇ ਪਾਵਰ ਪੂਵਰ ਵਧੀਆ? ਤੇ ਰਾਤ ਨੂੰ ਕੀ ਖਾਣਾ ਹੁੰਦਾ?
ਹਾਂ ਜੀ, ਪੂਰੀ ਵਧੀਆ। ਰਾਤ ਨੂੰ ਵੀਰੇ ਆਂਡੇ ਉਂਡੇ ਹੋ ਗਏ ਆਪਣੇ, 4-5 ਆਂਡੇ।
ਕਿੰਨੇ? 4-5 ਆਂਡੇ।
ਹਾਂ ਜੀ।
ਲੈ ਵੀ ਮਿੱਤਰੋ ਵੀਡੀਓ ਦੇਖੋ, ਕੋਈ ਇਹ ਉਹ ਨਹੀਂ ਹੈਗੀ, ਕੋਈ ਪ੍ਰਮੋਸ਼ਨ ਨਹੀਂ ਕਰਨ ਆਇਆ ਹੋਇਆ ਮੈਂ ਇੱਧਰ। ਇਹਦਾ ਡਾਈਟ ਬਾਈ ਉਹਨਾਂ ਨੂੰ ਪੁੱਛਣ ਦਾ ਮਤਲਬ ਇਹ ਹੈ, ਤਾਂ ਸਿੱਧਾ ਗਰਾਊਂਡ ਜਾਣਾ ਸੀਗਾ ਵੀ ਡਾਈਟ ਖਾਂਦੇ ਕੀ ਨੇ। ਹੁਣ ਜਿਵੇਂ ਬਾਈ ਨੇ ਦੱਸਿਆ ਹਨਾ ਦਿਨ ਦੇ ਵਿੱਚ ਆਪਣੀ ਯਾਰ ਫੋਨ ਮੈਂ ਸਮਝਾ ਦਵਾਂ, ਜਿਵੇਂ ਹੁਣ ਬਾਈ ਕਹਿੰਦਾ, ਬਾਈ ਨੇ ਇਹ ਗੱਲ ਦੱਸਿਆ, ਕਹਿੰਦਾ ਦਿਨ ਦੇ ਵਿੱਚ ਡਾਈਟ ਕੀ ਖਾਂਦਾ, ਇੱਕ ਤਾਂ ਰਾਤ ਨੂੰ ਸੌਣ ਵੇਲੇ ਆਂਡੇ ਖਾਂਦਾ ਬਾਈ, ਸਵੇਰੇ ਉੱਠ ਕੇ ਦਲੀਆ ਖਾਂਦਾ ਹਨਾ, ਉਹ ਤੋਂ 3 ਕੁ ਘੰਟੇ ਦਾ ਗੈਪ ਪਾ ਕੇ ਸ਼ੇਕ ਪੀ ਲੈਂਦਾ। ਤੇ ਦੁਪਹਿਰੇ ਕੀ ਖਾਂਦਾ ਹੁੰਦਾ?
ਦੁਪਹਿਰੇ ਵੀਰੇ ਰੋਟੀ, ਸਾਦੀ ਰੋਟੀ।
ਦੁਪਹਿਰ ਦਾ ਇੱਕ ਬਹੁਤ ਵਧੀਆ ਮੀਲ ਆ, ਜਿਵੇਂ 100 ਗ੍ਰਾਮ ਰਾਈਸ ਤੇ 100 ਗ੍ਰਾਮ ਆਪਣੇ ਬਲੈਕ ਚਨੇ ਕਰ ਲਓ, ਕਦੇ ਦਾਲ ਕਰ ਲਓ ਹਨਾ। 4 ਕੁ ਮੀਲ ਦਿਨ ਦੇ ਵਿੱਚ ਬਹੁਤ ਹੁੰਦੇ ਨੇ। ਕੋਸ਼ਿਸ਼ ਕਰਿਆ ਕਰੋ ਜਿਵੇਂ ਇੱਕ ਤਾਂ ਸਲਾਦ ਦੋਹੇ ਟਾਈਮ ਖਾਣ ਦੀ, ਇੱਕ ਫਰੂਟ। ਫਰੂਟ ਜ਼ਰੂਰੀ ਨਹੀਂ ਵੀ 200 ਰੁਪਏ ਕਿਲੋ ਸੇਬ ਹੀ ਲੈ ਕੇ ਆਉਣੇ ਨੇ, ਜਿਹੜਾ ਵੀ ਤੁਹਾਨੂੰ 50-60 ਰੁਪਏ ਵਾਲਾ ਫਰੂਟ ਮਿਲਦਾ ਹਨਾ, ਤੇ ਆਪਣਾ ਉਹੀ ਸ਼ੁਰੂ ਕਰ ਲਿਆ ਕਰੋ। ਤੇ ਬਾਕੀ ਆਹ ਬਾਈ ਆਪਣਾ ਸੱਚ ਬਾਈ ਕੋਲ ਫਾਸਟ ਗੇਨ ਗਿਆ ਸੀ ਹਨਾ, ਤੇ ਕਿੰਨੇ ਦਿਨ ਹੋ ਗਏ ਵੀਰੇ ਖਾਂਦੇ ਨੂੰ?
ਹਾਂਜੀ। ਬਾਈ ਹੋ ਗਏ ਹੋਣੇ 10 ਕੁ ਦਿਨ।
10 ਦਿਨ ਹੋ ਗਏ।
ਹਾਂਜੀ।
ਬਾਈ ਤੋਂ ਬਾਲਟੀ ਨਹੀਂ ਸੀ ਖੋਲੀ, ਬਾਈ ਕਹਿੰਦਾ 2-3 ਦਿਨ, ਨਹੀਂ ਤਾਂ ਦਿਨ ਵੱਧ ਨਿਕਲ ਜਾਣੇ ਸੀਗੇ।
ਵੀ ਹਾਂਜੀ।
ਜਲਦੀ ਆ। ਕਿੰਨਾ ਕੀ ਕੀ ਖਾਂਦਾ ਉਹਨਾਂ ਦਿਨ ਚ?
ਦਿਨ 'ਚ ਪਹਿਲਾਂ ਹੀ ਸਵੇਰੇ ਉੱਠ ਕੇ ਛੋਲੇ ਜੀ, ਫਿਰ ਉਹ ਤੋਂ ਮਿਹਨਤ ਬਾਅਦ ਵੀ ਸ਼ੇਕ ਜੀ, ਫਿਰ ਉਹ ਤੋਂ ਆਪਣਾ ਸਵੇਰ ਦੀ ਰੋਟੀ ਖਾ ਕੇ ਜੀ,
ਠੀਕ ਆ, ਠੀਕ ਆ,
ਵੀ ਮਤਲਬ ਰੋਟੀ ਨਾਲ ਕੀ ਖਾਣਾ ਨਾ ਕਿ ਇਕੱਲੀ ਰੋਟੀ ਨਾਲ?
ਫਿਰ ਰੋਟੀ ਨਾਲ ਰੋਟੀ, ਫਿਰ ਦੁੱਧ ਦੱਧ ਪੀ ਲਈਦਾ।
ਤੇ ਸਲਾਦ ਨਹੀਂ ਹੈ ਨਾ ਖਾਂਦੇ ਯਾਰ ਡਾਈਟ ਨਾਲ ਮੈਨੂੰ ਲੱਗਦਾ ਹਨਾ ਬਾਈ?
ਨਹੀਂ।
ਖੀਰੇ ਖੂਰੇ ਪਤਾ ਨਹੀਂ ਯਾਰ। ਪ੍ਰਧਾਨ, ਇੱਕ ਗੱਲ ਯਾਦ ਰੱਖਿਓ, ਜਦੋਂ ਪ੍ਰੋਟੀਨ ਡਾਈਟ ਲੈਂਦੇ ਆ, ਖੀਰਾ ਹੋ ਗਿਆ, ਕੱਕੜੀ ਹੋ ਗਈ, ਇੱਥੇ ਪਿੰਡ ਦੇ ਵਿੱਚ ਰਹਿੰਦੇ ਤਾਂ ਬੇਲਾਂ ਬੂਲਾਂ ਲਾ ਕੇ ਰੱਖੋ ਉਹਦੀਆਂ। ਦੋ ਬੇਲਾਂ ਲੱਗੀਆਂ ਹੁਣ ਖੀਰੇ ਦੀਆਂ ਮੁੱਕਦੀਆਂ ਨਹੀਂ, ਤੇ ਖੀਰਾ ਕੱਕੜੀ ਵਗੈਰਾ ਵੀ ਬਹੁਤ ਜ਼ਰੂਰੀ ਹੈ, ਠੀਕ ਆ।
ਹਾਂਜੀ।
ਫਿਰ ਦੁਪਹਿਰੇ?
ਦੁਪਹਿਰੇ ਬਾਈ ਆਪਣਾ ਜਿੱਦਾਂ ਕਿ ਦੇਸੀ ਖੁਰਾਕ ਹੋ ਗਈ, ਦਹੀਂ ਨਾਲ ਰੋਟੀ ਹੈ ਨਾ, ਹੋਰ ਹੋ ਗਈ ਜਿੱਦਾਂ ਸ਼ੇਕ ਸ਼ੂਕ ਹੋ ਗਏ ਦੁਪਹਿਰ ਨੂੰ ਵੀ।
ਠੀਕ ਆ, ਤੇ ਰਾਤ ਨੂੰ?
ਰਾਤ ਨੂੰ ਬਾਈ ਆਂਡੇ।
ਅੱਛਾ, ਤੇ ਜਿਹੜੇ ਦਾਣੇ ਨੇ ਪਹਿਲਾਂ ਆਹ ਤਾਂ ਪਹਿਲਾਂ ਤੋਂ ਹੀ ਆ ਸਾਰਾ?
ਹਾਂਜੀ, ਪਹਿਲਾਂ ਤੋਂ ਹੀ।
ਠੀਕ ਆ। ਹੁਣ ਇੱਕ ਇਹ ਵੀ ਗੱਲ ਦਿਮਾਗ 'ਚ ਰੱਖਿਆ ਕਰੋ ਆਪਾਂ ਨਾ, ਜਿਵੇਂ ਹੁਣ ਮੰਨ ਲਓ ਬਾਈ ਦੇ ਦਾਣੇ ਨੇ, ਤੇ ਯਾਰ ਹਰੇਕ ਬੰਦੇ ਦੀ ਆਪਣੀ ਆਪਣੀ ਸਕਿਨ ਹੁੰਦੀ ਆ। ਕਈ ਆਪਣੇ ਯਾਰ ਦੋਸਤ ਹੁੰਦੇ ਨੇ ਜਿਹੜੇ ਛੋਟੇ ਹੁੰਦੇ ਤੋਂ ਮਾੜੇ ਮੋਟੇ ਦਾਣੇ ਨਿਕਲਦੇ ਰਹਿੰਦੇ ਨੇ, ਉਹ ਡਰ ਨਾ ਜਾਇਆ ਕਰੋ, ਠੀਕ ਆ। ਹੁਣ ਜਿਵੇਂ ਹੁਣ ਬਾਈ ਅੰਜੀਰ ਖਾਊਗਾ, ਆਂਡੇ ਖਾਊਗਾ, ਸ਼ੇਕ ਖਾਊਗਾ, ਪ੍ਰੋਟੀਨ ਤਾਂ ਮੈਨੂੰ ਲੱਗਦਾ ਕਿੰਨੇ ਦਿਨ ਪਹਿਲਾਂ ਸ਼ੁਰੂ ਕਰਿਆ?
ਪ੍ਰੋਟੀਨ ਬਾਈ ਮਹੀਨਾ ਪਹਿਲਾਂ ਸ਼ੁਰੂ ਕਰਤਾ ਤਾ।
ਠੀਕ ਆ। ਹੁਣ ਫਾਸਟ ਗੇਨ ਕਿੰਨੇ ਦਿਨ ਹੋ ਗਏ ਖਾਂਦੇ ਨੂੰ?
10 ਕੁ ਦਿਨ ਹੋ ਗਏ ਬਾਈ ਖਾਂਦੇ ਨੂੰ।
10 ਕੁ ਦਿਨ ਹੋ ਗਏ, ਠੀਕ ਆ। ਪਰ ਹੁਣ ਜੇ ਹੁਣ ਅੱਜ ਦੇ ਟਾਈਮ ਦੇ ਵਿੱਚ ਇਹਨੂੰ ਕੋਈ ਦੇਖੂ, ਉਹ ਕਹੂਗਾ ਇਹਦੇ ਤਾਂ ਪ੍ਰੋਟੀਨ ਕਰਕੇ ਦਾਣੇ ਨਿਕਲ ਗਏ। ਐਵੇਂ ਕੁਛ ਨਹੀਂ ਹੁੰਦਾ, ਇਹ ਹਰੇਕ ਬੰਦੇ ਦੀ ਆਪਣੀ ਆਪਣੀ ਸਕਿਨ ਹੁੰਦੀ ਆ। ਕਿਸੇ ਦੇ ਪਹਿਲਾਂ ਪੂਲਾਂ ਤੋਂ ਹੀ ਨਿਕਲੇ ਹੁੰਦੇ ਨੇ। ਕਈ ਮੁੰਡਿਆਂ ਨੂੰ ਜਿਵੇਂ ਆਂਡੇ ਖਾ ਲਏ, ਬਹੁਤ ਜਲਦੀ ਹਨਾ ਪਿੰਪਲ ਨਿਕਲਦੇ ਨੇ, ਪਰ ਸ਼ੇਰਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਠੀਕ ਆ। ਬਾਈ ਤੇਰੀ ਕਿੰਨੀ ਏਜ ਆ?
16 ਸਾਲ ਹੈ ਜੀ।
16 ਸਾਲ ਉਮਰ ਆ ਮੁੰਡਿਆਂ ਦੀ। ਤੁਹਾਡੀ ਵੀਰੇ?
17 ਸਾਲ ਜੀ।
17 ਸਾਲ। ਤੂੰ ਵੀ ਆਇਆ ਵੀਰੇ? ਆਇਆ ਤਾਂ ਨਹੀਂ, ਐਂਟਰੀ ਤਾਂ ਨਹੀਂ ਕਰੀ? ਹੋਰ ਕਿਹੜਾ ਕਿਹੜਾ ਬਾਈ ਆ ਕੇ ਗਏ? ਤੂੰ ਲੈ ਕੇ ਗਏ, ਬਾਈ ਲੈ ਕੇ ਗਏ ਸੀ? ਕੀ ਲੈ ਕੇ ਗਏ ਵੀਰੇ ਆਪਣੇ ਕੋਲ?
ਆਪਾਂ ਵੀਰੇ ਜਦੋਂ ਸਾਰੇ ਆਏ ਸੀਗੇ ਇਕੱਠੇ, ਹਾਂਜੀ, ਉਦੋਂ ਆਏ ਸੀਗੇ ਆਪਾਂ।
ਠੀਕ ਆ। ਕੀ ਕੀ ਲੈ ਕੇ ਗਏ ਸੀਗੇ?
ਪ੍ਰੋਟੀਨ ਲੈ ਕੇ ਗਏ ਸੀਗੇ।
ਠੀਕ ਆ। ਵਿਟਾਮਿਨ ਵਗੈਰਾ ਚੱਲਦੇ ਨਾਲ, ਜਿੰਕ ਜੁੰਕ?
ਹੂੰ। ਹਾਂਜੀ ਹਾਂ।
ਰਿਕਵਰੀ ਕਿਵੇਂ ਆ?
ਵਧੀਆ ਵੀਰੇ, ਬਹੁਤ ਵਧੀਆ।
ਹੁਣ ਕਈ ਬੰਦੇ ਜਿੰਕਾਂ ਨੂੰ ਕਹਿ ਦਿੰਦੇ ਨੇ ਯਾਰ ਇਹ ਉਹੀ ਆ, ਸਸਤੀ ਚੀਜ਼ ਆ। ਤੂੰ ਦੱਸ, ਰਾਤ ਨੂੰ ਖਾ ਕੇ ਨੀਂਦ ਨੂੰਦ ਕਿਵੇਂ?
ਨੀਂਦ ਫੁੱਲ, ਦੁਪਹਿਰੇ ਨੂੰ ਵੀ ਫੁੱਲ ਆਉਂਦੀ ਆ।
ਸਵੇਰੇ ਉੱਠਦਾ ਬੰਦਾ ਛਾਲ ਮਾਰ ਕੇ।
ਹਾਂ, ਫੁੱਲ।
ਤੇ ਹੋਰ ਬਾਈ ਵੀ ਲੈ ਕੇ ਗਿਆ ਸੀ, ਤੇ ਤੂੰ ਫਾਸਟ ਗੇਨ ਲੈ ਕੇ ਗਿਆ ਸੀ?
ਨਹੀਂ ਨਹੀਂ, ਪ੍ਰੋਟੀਨ, ਵੇ ਪ੍ਰੋਟੀਨ।
ਪ੍ਰੋਟੀਨ ਲੈ ਕੇ ਗਏ। ਫੁੱਲ ਓਕੇ ਰਿਕਵਰੀ ਵੀਰੇ?
ਹਾਂਜੀ ਹਾਂਜੀ।
ਤੇ ਲੀਨ ਮਸਲ ਵਰਤ ਕੇ ਦੇਖੀ, ਜਿਵੇਂ ਇੱਕ ਸਕੂਪ ਲੀਨ ਮਸਲ ਦਾ ਇੱਕ ਦੋ ਵੇ ਦੇ ਲੈ ਲਵੇ। ਤੇ ਤੁਸੀਂ ਕੀ ਲੈ ਕੇ ਗਏ ਵੀਰੇ?
ਬਾਈ ਫਾਸਟ ਗੇਨ ਲੈ ਕੇ ਗਏ ਤੇ ਵੀਰ ਜੀ।
ਫਾਸਟ ਗੇਨ ਤੇ ਬੋਲਦਾ ਰਿਜ਼ਲਟ ਪੂਰਾ?
ਫੁੱਲ ਵੀਰੇ।
ਕਿੰਨੀ ਗੇਨਿੰਗ ਹੋ ਗਈ?
ਵੀਰੇ 8 ਕਿਲੋ ਗੇਨਿੰਗ ਹੋ ਗਈ ਜੀ।
8 ਕਿਲੋ ਦੀ ਗੇਨਿੰਗ ਹੋ ਗਈ। ਤੇ 5 ਕਿਲੋ ਲੈ ਕੇ ਗਏ?
ਹਾਂ, 5 ਕਿਲੋ ਦੀ ਬਾਲਟੀ ਲੈ ਗਏ ਸੀ।
ਹੋਰ ਨਾਲ ਕੀ ਸੀਗਾ?
ਮਲਟੀ ਵਿਟਾਮਿਨ ਤੇ ਜੀ ਔਰ ਉੱਤੇ ਲੀਵਰ, ਯੂਟੀ ਲੀਵਰ ਦੀ।
ਠੀਕ ਆ, ਲੀਵਰ ਲੂਵਰ ਵਾਲਾ ਹੋ ਗਿਆ।
ਹਾਂਜੀ।
ਤੇ ਬਾਈ ਹੁਣੀ ਤਾਂ ਮੈਨੂੰ ਲੱਗਦਾ ਘੱਟੋ ਘੱਟ ਨਹੀਂ ਦੂਜਾ ਪ੍ਰਧਾਨ ਕਿੱਧਰ ਚਲੇ ਗਿਆ ਆ ਬਾਈ ਨੂੰ ਇੱਧਰ ਵੀਡੀਓ 'ਚ ਤੁਸੀਂ ਅੱਗੇ ਵੀ ਕਈ ਵਾਰੀ ਦੇਖਿਆ, ਕੋਈ ਨਹੀਂ ਬੈਠੇ ਰਹੋ। ਤੇ ਬਾਈ ਨੂੰ ਐਂ ਦੱਸ ਵੀਰੇ, ਤੁਸੀਂ ਆਪਣੇ ਮਾਈਕ ਤੇ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਮੇਰੇ ਕੋਲ ਆਉਂਦੇ ਨੂੰ?
ਹਾਂਜੀ। 1.5 ਕੁ ਸਾਲ ਹੋ ਗਏ।
ਪੈਂਦੀ ਆ ਧੱਕ ਪੂਰੀ?
ਹਾਂ।
ਮੁੰਡੇ ਖੁਸ਼ ਨੇ ਹੁਣ?
ਹਾਂ ਜੀ ਹਾਂ।
ਇਹ ਬਾਈ ਉਹਨਾਂ ਨਾਲ ਆਪਣਾ ਕੋਈ ਟਾਈ ਅਪ ਨਹੀਂ ਹੈਗਾ ਇਹਦਾ ਮਤਲਬ, ਬਾਈ ਨੂੰ ਵੀ ਦਿਲ ਤੇ ਲੱਗਿਆ ਹੋਇਆ, ਵੀਰ ਵੀ ਆਪਣੇ ਨਾਲ ਪਿਆਰ ਆ, ਵੀ ਆਪਣੀ ਇਹ ਹੁੰਦੇ ਵੀ ਚੱਲ ਮੁੰਡਿਆਂ ਦਾ ਤੁਸੀਂ ਖਿੱਚ ਕੇ ਰੱਖੋ। ਸਭ ਤੋਂ ਬੜੀ ਗੱਲ ਆ, ਜਿਵੇਂ ਹੁਣ ਬਾਈ ਦੀ ਜਿੰਮ ਆ ਹਨਾ, ਜਿਹੜੀ ਸਭ ਤੋਂ ਬੜੀ ਗੱਲ ਆ, ਅੱਜ ਮੈਂ ਸਵੇਰੇ ਵੀ ਨਹੀਂ ਵੇਚਣ ਨੂੰ ਤਾਂ ਬਾਈ ਵੀ ਵੇਚ ਸਕਦਾ ਵੀ ਮੇਰੇ ਨਾਲ ਰੇਟ ਕਰ ਲੈ ਵੀ ਬਾਈ ਮੈਨੂੰ ਆਹ ਰੇਟ ਚਾਹੀਦਾ, ਇਹ ਉਹ ਬੰਦਾ ਵੀ ਕੋਈ ਚੱਕਰ ਨਹੀਂ ਬਾਈ ਤੂੰ ਡਾਇਰੈਕਟ ਡੀਲ ਕਰ ਹਨਾ। ਤੇ ਬਾਕੀ ਆਪਣੇ ਅੱਗੇ ਹੁਣ ਮੁੰਡੇ ਖੁਸ਼ ਨੇ ਪੂਰਾ?
ਹਾਂ ਜੀ ਹਾਂ, ਖੁਸ਼ ਹਾਂ।
ਪੈਂਦੀ ਆ ਧੱਕ ਪੂਰੀ?
ਹਾਂ ਜੀ ਹਾਂ।
ਤੇ ਡਾਈਟ ਡੂਟ ਦਾ ਚਾਰਟ ਚੂਟ ਕੌਣ ਬਣਾਉਂਦਾ ਹੁੰਦਾ ਜੀ ਫਿਰ?
ਚਾਟ ਨਹੀਂ ਬਣਾਉਂਦੇ।
ਡਾਈਟ ਤੇ ਫੋਕਸ ਕਰ ਬਾਈ, ਖੁਰਾਕ ਜਿੰਨੀ ਉਸਤਾਦ ਵਧੀਆ ਰੱਖੋਗੇ ਉਹੀ ਗੇਮ ਦੇ ਵਿੱਚ ਉਨਾ ਹੀ ਚੇਂਜ ਆਉਂਦਾ, ਠੀਕ ਆ? ਤੇ ਮਿਹਨਤ ਦੋ ਟਾਈਮ ਚੱਲਦੀ ਹੁੰਦੀ ਆ?
ਹਾਂਜੀ, ਦੋ ਟਾਈਮ, ਸਵੇਰੇ ਟਾਈਮ ਜਿੰਮ ਲਾਉਂਦੇ ਜੀ, ਸ਼ਾਮ ਨੂੰ ਗਰਾਊਂਡ 'ਚ ਹੁੰਦੇ ਜੀ।
ਠੀਕ ਆ, ਠੀਕ। ਜਿੰਮ ਤੁਹਾਡੀ ਆਪਦੀ ਆ?
ਹਾਂਜੀ।
ਜਿੰਮ ਵੀ ਦੱਸ ਦੇ ਵੀਰੇ ਆਪਣੀ ਕਿੱਥੇ ਪੈਂਦੀ ਆ?
ਮੈਂ ਪਿੰਡ ਪੜਾਉਂਜੀ ਹਾਂ ਜੀ।
ਪਿੰਡ ਪੈਂਦੀ ਆ ਉਰੇ, ਜਿਹੜਾ ਪਿੰਡ ਦੇ ਵਿੱਚ ਅਸੀਂ ਨਿਕਲ ਗਏ ਆ।
ਨਹੀਂ ਨਹੀਂ ਵੀ, ਪਿੱਛੇ ਆ ਜੀ ਪਿੰਡ।
ਠੀਕ ਹੈ, ਚਲ ਆਪਾਂ ਜਾਂਦੇ ਹੋਏ ਉਹ ਵੀ ਵੀਡੀਓ ਪਾ ਦਾਂਗੇ ਜ਼ਰੂਰ।
ਕੋਈ ਚੱਕ
ਯਾਰ ਬਾਈ ਦੀ ਸਪੋਰਟ ਕਰਨੀ ਆ ਦੱਬ ਕੇ, ਉਹ ਮੁੰਡਿਆਂ ਦੀ ਜ਼ਰੂਰ ਦੱਬ ਕੇ ਸਪੋਰਟ ਕਰਿਆ ਕਰੋ ਜਿਹੜੇ ਅੱਗੇ ਪੰਜਾਬ ਨੂੰ ਅੱਗੇ ਵਧਣ ਲਈ ਹਨਾ ਕਹਿੰਦੇ ਨੇ ਵੀ ਸਹੀ ਆ। ਤੇ ਦੂਜੇ ਨੰਬਰ ਤੇ ਵੀਰੇ, ਜਿਵੇਂ ਹੁਣ ਆਪਣੇ ਗੇਮ ਚੱਲਦੀ ਆ ਮੁੰਡਿਆਂ ਨੂੰ, ਆਪਾਂ ਕੋਈ ਗਲਤ ਚੀਜ਼ ਤਾਂ ਨਹੀਂ ਭੇਜੀ ਕਦੇ ਵੀ ਬਾਈ ਆ ਸਰਿੰਜਾਂ, ਕੋਈ ਖੁੱਲੀਆਂ ਗੋਲੀਆਂ ਆ?
ਹਾਂਜੀ। ਨਹੀਂ ਨਹੀਂ ਵੀਰੇ, ਕੋਈ ਗਲਤ ਨਹੀਂ। ਨਹੀਂ ਨਹੀਂ ਨਹੀਂ।
ਬਾਈ ਬੈਠਾ ਸੀ, ਕਹਿੰਦਾ ਵਿਟਾਮਿਨ ਨੂੰ ਬਾਈ ਗੋਲੀਆਂ। ਮੈਂ ਕਿਹਾ ਭਰਾ ਗੋਲੀ ਨਹੀਂ ਕਹਿਣੀ, ਐਂ ਕਹਿਣਾ ਵੀ ਅੱਜ ਤੋਂ ਬਾਅਦ ਵਿਟਾਮਿਨ ਖਾਂਦੇ ਆ। ਗੋਲੀ ਤੇ ਵਿਟਾਮਿਨ 'ਚ ਬਹੁਤ ਫਰਕ ਪੈ ਜਾਂਦਾ। ਤੇ ਬਾਕੀ ਚੱਲੀਏ ਗਰਾਊਂਡ, ਇਹਨਾਂ ਨੇ ਸਵੇਰੇ ਲਾਇਆ ਸੀ?
ਸਵੇਰੇ ਜਿੰਮ ਲਾਈ ਦੀ ਜੀ।
ਸਵੇਰੇ ਜਿੰਮ ਲਾਈ ਦੀ, ਤੇ ਗਰਾਊਂਡ ਹੁਣ ਸ਼ਾਮ ਨੂੰ ਲਾਉਣਾ ਹੁੰਦਾ?
ਹਾਂਜੀ। ਨਾ, ਹੁਣ ਲਾ ਦੂੰਗਾ ਜੀ, ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ, ਸ਼ਾਮ ਨੂੰ ਲਾਉਣਾ, ਸ਼ਾਮ ਨੂੰ ਗੇੜਾ ਗੂੜਾ ਮਾਰਿਆ।
ਇਹ ਹਿੱਸੇ ਜੋ ਵੀ ਸਾਡੇ ਆਏ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਲੀੜੇ ਲੱਤੇ ਮਿੱਤਰਾਂ ਨੇ ਸਭ ਨੇ ਹੰਡਾਏ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਕਦੇ ਵੰਡਾ ਕਦੇ ਬਿੱਲੋ ਲੋੜਵੰਦ ਹੁੰਨੇ ਆ ਨੀ, ਕਦੇ ਐਸ਼ਫੁੱਲ ਬਿੱਲੋ ਕਦੇ ਤੰਗ ਹੁੰਨੇ ਆ ਨੀ, ਕਦੇ ਬੱਸ ਕਦੇ ਕਾਰ ਸਦਾ ਖੁਸ਼ ਰਹਿੰਦੇ ਯਾਰ, ਕਿਤੇ ਟਾਵੀਂ ਸਿਚੁਏਸ਼ਨ ਚ ਤੰਗ ਹੁੰਨੇ ਆ। ਡੰਗ ਸਰੀ ਜਾਂਦਾ ਜੱਟ ਸ਼ੁਕਰ ਮਨਾਏ, ਸ਼ੁਕਰ ਮਨਾਏ, ਕਦੇ ਦੁੱਗਣਾ ਨਾ ਚਾਹੇ। ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਲੀੜੇ ਲੱਤੇ ਮਿੱਤਰਾਂ ਨੇ ਸਭ ਨੇ ਹੰਡਾਏ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ।
ਵੀ ਚੀਜ਼ ਲੈ ਕੇ ਆ ਪ੍ਰਧਾਨ ਜੀ ਬਾਈ, ਇਹਦੀ ਕਿਤੇ ਤੇ ਤੁਹਾਨੂੰ ਲੱਗਦਾ ਨਹੀਂ ਫਿਰ ਉਹ
ਇਹਦੇ ਲਫਾਫਾ ਚੀਜ਼ ਲਿਆ ਖਾਣੇ ਨੂੰ।
ਉਹ ਯਾਰ ਖਾਲੀ ਲਿਆ ਦੇ ਜਿਹੜੇ ਬੰਦੇ ਕਰਕੇ ਆਪਾਂ ਮਿਲੇ ਆ ਯਾਰ ਬਾਈ ਨੇ ਆਪਣਾ ਹਨਾ। ਤੇ ਆਪਣਾ ਕੋਈ ਹੈ ਨਾ ਬਾਈ ਉਹਨਾਂ ਨਾਲ ਤਾਂ ਕੋਈ ਇਹ ਨਹੀਂ, ਉਦੋਂ ਵੀ ਆਪਾਂ ਬਾਈ ਉਹਨਾਂ ਨੂੰ ਕੁਆਰੇ ਭੇਜਿਆ, ਪਤਾ ਹੀ ਆ ਬਾਈ ਨੂੰ ਹਨਾ। ਵੇਚਣ ਨੂੰ ਤਾਂ ਹੁਣ ਮੇਰੇ ਕੋਲ। ਲੈ ਵੀ ਚੋਬਰੋਂ ਮਿਲ ਕੇ ਬਾਈ ਉਹਨਾਂ ਨੂੰ ਹਨਾ ਬਹੁਤ ਵਧੀਆ ਲੱਗਿਆ। ਤੇ ਸਿਰਾ ਨੇਚਰ ਯਾਰ, ਮੈਂ ਨਾ ਬਹੁਤ ਟਾਈਮ ਬਾਅਦ ਗੇਮ ਵਾਲੇ ਵੀਰਾਂ ਨੂੰ ਮਿਲਿਆ ਸੀਗਾ, ਤੇ ਜਿਵੇਂ ਸਟੋਰ ਤੇ ਤਾਂ ਆਪਾਂ ਮਿਲਦੇ ਰਹਿੰਦੇ ਸੀ। ਮੈਨੂੰ ਕਈ ਵਾਰੀ ਯਾਰ ਆਇਆ ਵੀ ਵੀਰੇ ਆਉਣਾ ਜ਼ਰੂਰ ਕਬੱਡੀ ਕੱਪ ਤੇ ਆਉਣਾ, ਪਰ ਹੁਣ ਆਪਾਂ ਨੂੰ ਚੱਲ ਉਹ ਨਹੀਂ ਹੁੰਦਾ ਯਾਰ ਵੀ ਉੱਥੇ ਜਾ ਕੇ ਫੋਟੋਆਂ ਪਾਉਣੀਆਂ ਨੇ ਵੀ ਐਂ ਕਰਨਾ ਉਹ ਕਰਨਾ, ਉਹ ਚੀਜ਼ ਨਹੀਂ। ਆਪਣਾ ਹੈਗਾ ਕੰਮ ਤੇ ਫੋਕਸ ਬਾਈ, ਸਿੱਧੀ ਗੱਲ ਦੱਸਦੇ ਆ, ਮਿਹਨਤ ਤੇ ਫੋਕਸ ਹੁੰਦਾ ਵੀ ਮਿਹਨਤ ਕਰੀਏ, ਦੱਬ ਕੇ ਮਿਹਨਤ ਕਰੀਏ, ਸਹੀ ਤਰੀਕੇ ਨਾਲ ਮਿਹਨਤ ਕਰੀਏ, ਆਪਣੇ ਕੰਮਕਾਰ ਨੂੰ ਅੱਗੇ ਲੈ ਕੇ ਜਾਣਾ, ਹੋਰ ਵਧਾਉਣਾ ਤੇ ਪਰ ਸਹੀ ਤਰੀਕੇ ਨਾਲ। ਬਾਈ ਉਹਨਾਂ ਨੂੰ ਵੀ ਇਹੀ ਗੱਲ ਕਹੀ ਵੀ ਵੀਰੇ ਤੁਸੀਂ ਆਓ ਮੇਰੇ ਕੋਲ, ਠੀਕ ਆ, ਤੁਹਾਨੂੰ ਕਦੇ ਇੱਥੋਂ ਫੇਕ ਚੀਜ਼ ਨਹੀਂ ਮਿਲਣੀ, ਨਾ ਵੇਚੀ ਆ ਨਾ ਵੇਚਾਂਗੇ, ਤੇ ਸਾਰੀ ਲਾਈਫ ਤੁਹਾਨੂੰ ਸਪਲੀਮੈਂਟ ਜਾਊਗਾ, ਘੈਂਟ ਜਾਊਗਾ, ਬੰਬ ਜਾਊਗਾ। ਤੇ ਮੁੰਡੇ ਨਵੀਂ ਨਵੀਂ ਉਮਰ ਦੇ ਧੱਕ ਪਾਉਣੇ ਵਾਲੇ ਨੇ, ਤੇ ਆਈ ਮਿਹਨਤ ਆ ਬਾਈ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਵੀ ਆ ਪਿੰਡ ਦੇ ਵਿੱਚ ਆ ਕੇ ਹਨਾ, ਕਿਆ ਬਾਤ ਆ ਯਾਰ ਹਨਾ ਅਰਸ਼। ਆ ਨਿੱਕਾ ਨਿੱਕਾ ਜਵਾਕ ਆ, ਲੋਹਾ ਜਿਵੇਂ ਲੋਹਾ ਨਹੀਂ ਕੱਢਿਆ ਹੁੰਦਾ ਲੋਹਾ, ਐਵੇਂ ਦੇ ਸਰੀਰ ਕੱਢੀ ਫਿਰਦੇ ਨੇ ਚੋਬਰ। ਗੁੱਡ ਆ ਯਾਰ ਗੁੱਡ, ਦੱਬ ਕੇ ਆਪਣੀ ਸਪੋਰਟ ਹਮੇਸ਼ਾ ਹੀ ਆ, ਜੇ ਅਗਲੇ ਸਾਡੀ ਸਪੋਰਟ ਕਰਦੇ ਆ ਤਾਂ ਸਾਡੀ ਵੀ ਟੌਪ ਤੇ ਹੀ ਰਹੂ ਕੰਮ। ਬਾਕੀ ਅੱਗੇ ਬਲੌਗ ਦੇਖਦੇ ਰਹੋ, ਤੁਹਾਨੂੰ ਹੋਰ ਦਿਖਾਵਾਂਗੇ, ਠੀਕ ਆ।